ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 21 ਮਈ 2024 ਨੂੰ ਉੱਡੀਆਂ ਸਾਰੀਆਂ ਬਈ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਇੱਕ ਟਰੈਕਟਰ ਵਾਲੀ ਬਾਜੀ ਸੀ ਪਿੰਡ ਈਸਾਪੁਰ ਲੰਡਾ ਤੇ ਲਸਾੜੇ ਸੀ ਬਾਈ ਮੋਟਰਸਾਈਕਲ ਵਾਲੀ, ਮਜਾਤ ਸੀ ਬਾਜੀ 4200 ਮੁੱਢ ਵਾਲੀ ਮੋਟਰਸਾਈਕਲ ਵਾਲੀ। ਸਾਰੀਆਂ ਬਈ ਵੱਡੀਆਂ ਛੋਟੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਅੱਜ ਦੀ ਬਈ ਵੱਡੀ ਬਾਜੀ ਉੱਡੀ ਸੀ ਪਿੰਡ ਈਸਾਪੁਰ ਲੰਡਾ, ਜ਼ਿਲ੍ਹਾ ਸੰਗਰੂਰ। 77 ਕਬੂਤਰ ਉੱਡੇ ਸੀਗੇ ਵੀਰੇ 8000 ਮੁੱਢ ਨੂੰ। 6 ਵੱਜ ਕੇ 15 ਮਿੰਟ ਤੇ ਬਾਜੀ ਨਿਬੜੀ ਹੈ। ਪਹਿਲਾ ਨੰਬਰ ਬਣਾਇਆ ਬਾਈ ਤਲਵਿੰਦਰ ਚੌਂਕੀਮਾਨਾ ਨੇ, tractor ਪਲੱਸ 6000 ਦੀ ਜਿੱਤ ਦਾ ਜੇਤੂ ਰਿਹਾ। ਸਹਿਜ ਚੌਂਕੀਮਾਨਾ ਦੇ ਨਾਂ ਤੇ ਕਬੂਤਰ ਸੀਗਾ ਇਹ, ਤਲਵਿੰਦਰ ਚੌਂਕੀਮਾਨਾ ਬਾਈ ਦਾ ਕਬੂਤਰ ਸੀ, tractor ਪਲੱਸ 6000 ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਰੋਡਾ ਕੈਲੋਂ, ਗੁਲਜ਼ਾਰ ਸਿੱਧਵਾਂ ਗਰੁੱਪ ਰੋਡਾ ਕੈਲੋਂ ਦੇ ਘਰੋਂ ਕਬੂਤਰ ਸੀ, ਫਰਿੱਜ ਪਲੱਸ 1200 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਰੇਸ਼ਮ ਭੈਣੀ, ਕੂਲਰ ਪਲੱਸ 800 ਦੀ ਜਿੱਤ ਦਾ ਜੇਤੂ ਰਿਹਾ ਬਾਈ। ਤੇ ਤਲਵਿੰਦਰ ਚੌਂਕੀਮਾਨਾ ਬਾਈ ਈਸਾਪੁਰ ਲੰਡਾ ਤੋਂ ਅੱਜ ਟਰੈਕਟਰ ਦਾ ਜੇਤੂ ਰਿਹਾ, ਪਲੱਸ 6000 ਦੀ ਜਿੱਤ ਦਾ ਜੇਤੂ, 8000 ਮੁੱਢ ਨੂੰ 77 ਕਬੂਤਰ ਉੱਡੇ ਸੀ ਬਾਈ ਟੋਟਲ। ਅਗਲੀ ਬਾਜੀ ਸੀ ਬਾਈ ਪਿੰਡ ਮਜਾਤ, ਜ਼ਿਲ੍ਹਾ ਮੋਹਾਲੀ। 90 ਕਬੂਤਰ ਉੱਡੇ ਸੀਗੇ 4200 ਮੁੱਢ ਨੂੰ। 5:30 ਵਜੇ ਵੀਰੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬਣਾਇਆ ਖਾਨ ਪੰਜੋਰ ਨੇ, ਪਾਲੀ ਝੁਰਹੇੜੀ ਦੇ ਘਰੋਂ ਕਬੂਤਰ ਸੀਗਾ, ਮੋਟਰਸਾਈਕਲ ਪਲੱਸ 1600 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸਾਈਂ ਰਾਜਪੁਰਾ, ਫਰਿੱਜ ਪਲੱਸ 1100 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਾਬਾ ਜਾਨਕੀ ਦਾਸ ਧੀਂਦੀ ਵਾਲਾ, LED plus 700 ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਸਾਹਿਬ ਸੈਂਪਲਾਂ, ਕੂਲਰ ਪਲੱਸ 400 ਦੀ ਜਿੱਤ ਦਾ ਜੇਤੂ। ਪੰਜਵਾਂ ਨੰਬਰ ਜੀਵਨ ਜੋਤ ਸੁਹਾਣਾ, ਪੱਖਾ ਪਲੱਸ 200 ਦੀ ਜਿੱਤ ਦਾ ਜੇਤੂ ਰਿਹਾ ਬਾਈ। 4200 ਮੁੱਢ ਨੂੰ ਪਿੰਡ ਮਜਾਤ, ਜ਼ਿਲ੍ਹਾ ਮੋਹਾਲੀ, 90 ਕਬੂਤਰ ਉੱਡੇ ਸੀ ਬਾਈ ਟੋਟਲ। ਤੇ ਅਗਲੀ ਬਾਜੀ ਸੀਗੀ ਬਾਈ ਅੱਜ ਪਿੰਡ ਲਸਾੜਾ, 122 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 6 ਵਜੇ ਬਾਈ ਬਾਜੀ ਨਿਬੜੀ ਆ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਇਨਾਮ ਮੋਟਰਸਾਈਕਲ ਸੀਗਾ, ਜਿਹੜਾ ਕਿ ਫਾਨੀ ਸਰੌਦ ਜਿੱਤਿਆ ਵੀਰੇ ਇੱਥੋਂ ਪਹਿਲਾ ਨੰਬਰ। ਤੇ ਹੈਪੀ ਕੁੱਪ, ਬਾਬੂ ਤੱਖਰ, ਜਸਕਰਨ ਜਰਗੜੀ, ਗੱਗੀ ਫੈਜ਼ਗੜ੍ਹ, ਇਹ ਪੰਜਾਂ ਕਬੂਤਰਾਂ 'ਚ ਵੀਰੇ ਬਾਜੀ ਸਾਂਝੀ ਸੀ। ਫਾਨੀ ਸਰੌਦ ਜਿਹੜਾ ਮੋਟਰਸਾਈਕਲ ਦਾ ਜੇਤੂ ਰਿਹਾ। ਅਗਲੀ ਬਾਜੀ ਸੀ ਪਿੰਡ ਦੀਵਾ ਗੰਡੂਆਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। 88 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਕਰਨ ਸ਼ਿਵਗੜ੍ਹ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਜੱਸੂ ਕੈਨੇਡਾ, ਵਾਸ਼ਿੰਗ ਮਸ਼ੀਨ ਦਾ ਜੇਤੂ। ਤੀਜਾ ਨੰਬਰ ਗੋਪੀ ਮੋਰਾਂ ਵਾਲੀ, ਕੂਲਰ ਦਾ ਜੇਤੂ। ਚੌਥਾ ਨੰਬਰ ਸ਼ੁਭਦੀਪ ਰੌਣੀ, ਪੱਖੇ ਦਾ ਜੇਤੂ। ਪੰਜਵਾਂ ਨੰਬਰ ਦਵਿੰਦਰ ਜਰਗੜੀ, ਪੱਖੇ ਦਾ ਜੇਤੂ। ਛੇਵੇਂ ਤੋਂ ਲੈ ਕੇ 10 ਤੱਕ ਵੀਰੇ ਕੱਪ ਸੀਗੇ, ਜਿਹੜੇ ਕਿ ਡਾਕਟਰ ਲਹਿਰ, ਮਨਿੰਦਰ ਪੁਰਥਲਾ, ਲਾਲੀ ਰੌਣੀ, ਸਿਰਾਜ ਭਾਮਰੀ ਤੇ ਮੰਗਾ ਤੁਰਮਰੀ, ਇਹ ਵੀਰੇ ਕੱਪ ਦੇ ਜੇਤੂ ਰਹੇ ਆ। ਅਗਲੀ ਬਾਜੀ ਸੀ ਪਿੰਡ ਸਾਂਧਰਾ, ਜ਼ਿਲ੍ਹਾ ਹੁਸ਼ਿਆਰਪੁਰ। 69 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। ਛੇ ਕਬੂਤਰਾਂ ਦੀ ਬਾਜੀ ਇੱਕ ਪਾਸੇ ਹੋ ਗਈ ਸੀ ਵੀਰੇ ਤੇ ਇੱਕ ਕਬੂਤਰ ਇੱਕ ਪਾਸੇ ਸੀਗਾ। ਪਹਿਲਾ ਨੰਬਰ ਬਣਾਇਆ ਵੀਰੇ ਜਸਕਰਨ ਚੱਕ ਨੇ, LED ਦਾ ਜੇਤੂ। ਦੂਜਾ ਨੰਬਰ ਭੋਲੂ ਕਰਤਾਰਪੁਰ, ਕੂਲਰ ਦਾ ਜੇਤੂ। ਤੀਜਾ ਨੰਬਰ ਮੰਗਾ ਤਲਵਣ, ਜੋੜ ਪਲੱਸ 400 ਦੀ ਜਿੱਤ ਦਾ ਜੇਤੂ। ਇਹ ਕਬੂਤਰ ਵੀਰੇ ਬਾਹਰ ਸੀ ਸਾਂਝੀ ਚੋਂ। ਚੌਥਾ ਨੰਬਰ ਤਾਜ ਮੋਤੀ ਬਾਗ, ਪੱਖੇ ਦਾ ਜੇਤੂ। ਪੰਜਵਾਂ ਨੰਬਰ ਰਮਣਾ ਰਿਹਾਣਾ, ਪਿੰਜਰੇ ਦਾ ਜੇਤੂ। ਸਨੀ ਸਾਂਧਰਾ, ਗਗਨ ਧੋਗੜੀ। ਇਹ ਛੇ ਕਬੂਤਰਾਂ ਦੀ ਬਾਜੀ ਸਾਂਝੀ ਸੀ ਵੀਰੇ, ਇਕੱਲਾ ਮੰਗਾ ਤਲਵਣ ਬਾਹਰ ਸੀ।
ਅਗਲੀ ਬਾਜੀ ਸੀ ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ। 101 ਕਬੂਤਰ ਉੱਡੇ ਸੀ ਵੀਰੇ 2200 ਮੁੱਢ ਨੂੰ। 5:30 ਮਿੰਟ 'ਤੇ ਬਾਜੀ ਨਿਬੜੀ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਜੀਤ ਦੁਬਈ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਫਤਿਹ ਸ਼ੇਰਪੁਰ, ਕੂਲਰ ਦਾ ਜੇਤੂ। ਤੀਜਾ ਨੰਬਰ ਕੁਲਦੀਪ ਸਾਫੂ ਵਾਲਾ, ਪੱਖੇ ਦਾ ਜੇਤੂ। ਚੌਥਾ ਨੰਬਰ ਘੋਨਾ ਕੈਨੇਡਾ, ਕੱਪ ਦਾ ਜੇਤੂ ਬਾਈ। ਬਾਜੀ ਇਹਨਾਂ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਬਾਈ, ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ। ਅਗਲੀ ਬਾਜੀ ਸੀ ਪਿੰਡ ਸਿੰਘੋ, ਜ਼ਿਲ੍ਹਾ ਮਾਨਸਾ। 95 ਕਬੂਤਰ ਉੱਡੇ ਸੀ ਵੀਰੇ 3200 ਮੁੱਢ ਨੂੰ। 3:30 ਮਿੰਟ 'ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਗਗਨ ਮਾਨਸਾ ਨੇ, ਫਰਿੱਜ ਦਾ ਜੇਤੂ ਰਿਹਾ। ਭੁੱਟੋ ਲਾਂਭ ਵਾਲੀ, ਆਕਾਸ਼ ਬਾਹਮਣ ਵਾਲੀ, ਮੰਦਰ ਗਾਮੀਆਣਾ ਤੇ ਰਮਣਾ USA ਤੇ ਗਗਨ ਮਾਨਸਾ। ਬਾਜੀ ਇਹਨਾਂ ਪੰਜਾਂ ਕਬੂਤਰਾਂ ਦੀ ਸਾਂਝੀ ਸੀ ਬਾਈ। ਅਗਲੀ ਬਾਜੀ ਸੀ ਪਿੰਡ ਕੁਹਾਰ ਵਾਲਾ। 80 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 3:45 ਮਿੰਟ 'ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਅਮਰੀਕ ਢੈਪੀ, ਮਨਦੀਪ ਮਹਿਰਾਜ ਤੇ ਅਮਨਾ ਬਰਗਾੜੀ। ਅਗਲੀ ਬਾਜੀ ਸੀ ਬਾਈ ਪਿੰਡ ਕੋਟ ਧਰਮੂ, ਜ਼ਿਲ੍ਹਾ ਮਾਨਸਾ। 59 ਕਬੂਤਰ ਉੱਡੇ ਸੀ 2200 ਮੁੱਢ ਨੂੰ। 3:30 ਮਿੰਟ 'ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਸੁਖਪ੍ਰੀਤ ਛਾਪਿਆਂ ਵਾਲੀ ਨੇ, ਕੂਲਰ ਦਾ ਜੇਤੂ ਰਿਹਾ। ਦੂਜਾ ਨੰਬਰ ਡਾਕਟਰ ਲੋਹਾ ਖੇੜਾ, ਤੀਜਾ ਮੰਦਰ ਘਲਾਗਣਾ, DC ਲੋਹਾ ਖੇੜਾ, ਮਨੀ ਬੋੜਾਵਾਲ। ਇਹ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਸੀ ਵੀਰੇ। ਅਗਲੀ ਬਾਜੀ ਸੀ ਪਿੰਡ ਮਿਸ਼ਰੀ ਵਾਲਾ, ਨੇੜੇ ਗੁਰੂ ਹਰਸਹਾਏ। 37 ਕਬੂਤਰ ਉੱਡੇ ਸੀ 1200 ਮੁੱਢ ਨੂੰ। 2:33 ਮਿੰਟ 'ਤੇ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਗੁਰਲਾਲ ਕਰਕਾਂਦੀ ਗਰੁੱਪ, ਰਾਹੁਲ ਫਰੀਦਕੋਟ, ਅਮਨ ਫਰੀਦਕੋਟ। ਤੇ ਇਹ ਸੀ ਵੀਰੇ ਅੱਜ 21 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਤੇ ਜੇ ਵੀਰੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਸ਼ੇਅਰ ਕਰ ਦਿਆ ਕਰੋ ਸਾਰੇ ਗਰੁੱਪਾਂ 'ਚ, ਆਪਣੇ ਕਬੂਤਰਾਂ ਵਾਲੇ ਗਰੁੱਪਾਂ 'ਚ, ਤੇ ਨਾਲੇ ਬਾਈ ਸ਼ੇਅਰ ਕਰ ਦਿਓ ਆਪਣੇ ਯਾਰਾਂ ਬੇਲੀਆਂ ਨਾਲ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ ਨੂੰ, ਤੇ ਹੋ ਸਕਦਾ ਤਾਂ ਬਾਈ ਸਬਸਕ੍ਰਾਈਬ ਵੀ ਕਰ ਦਿਆ ਕਰੋ ਚੈਨਲ ਨੂੰ ਹੋਰ ਰੋਜ਼ ਦੀ ਅਪਡੇਟ ਵੇਖਣ ਲਈ। ਧੰਨਵਾਦ ਬਾਈ ਸਾਰੇ ਵੀਰਾਂ ਦਾ ਅੱਜ ਦੀ ਵੀਡੀਓ ਨੂੰ ਦੇਖਣ ਖਾਤਰ। ਧੰਨਵਾਦ ਬਾਈ ਬਹੁਤ ਬਹੁਤ।